ਆਪਾਂ ਸਹਜਾਗਿਆ ਦੀ ਧਰਤੀ ਤੇ ਆਂ। ਧੰਕ ਕਰਪਾ ਕਰਦੇ ਹਾਂ ਸਾਰੇ ਜਾਣੇ ਉਸ ਗੁਰੂ ਚਰਨਾਮੇ 'ਚ। ਇੱਥੇ ਆਪਾਂ ਖੜੇ ਹੋ ਕੇ ਅਰਦਾਸ ਜ਼ੋਰ ਕਰਦੇ ਮੇਰੇ ਪਾਤਸ਼ਾਹ ਦੇ ਚਰਨਾਮੇ ਤੇ ਪਾਤਸ਼ਾਹ ਇਹ ਜੇ ਲੜਾਈ ਜਾਰੀ ਹੈ। ਇਹ ਸੜਾਈ ਨੂੰ ਤਾਕਤ ਦੇ ਬਲ ਦੇ ਜੇ ਕਿਤੇ ਇਸ ਲੜਾਈ ਦੇ ਲੜਦਿਆਂ ਸਾਡੇ ਤੋਂ ਕੋਈ ਕਟਾਈ ਹੋਈ ਹੋ ਸਾਨੂੰ ਮਾਫੀ ਦਿਓ ਔਰ ਮੋਰਚਾ ਹਮੇਸ਼ਾ ਲਈ ਉਹਨੀ ਦੇਰ ਤੱਕ ਜਾਰੀ ਰੱਖਣ ਦੀ ਸਾਨੂੰ ਹਿੰਮਤ ਦਿਓ ਜਿੰਨੀ ਦੇਰ ਤੱਕ ਇਹ ਸਾਡੀਆਂ ਮੰਗਾਂ ਪ੍ਰਵਾਨ ਹੋ ਜਾਈਦਾ ਇਹ ਮੇਰੀ ਬੇਨਤੀ ਹੈ ਇਹ ਅਰਦਾਸ ਜ਼ਰੂਰ ਕਰ ਦਿਓ ਪਿਆਰੀ ਸਾਥ ਸੰਗਤ ਮੈਂ ਨੂੰ ਸਪਸ਼ਟ ਕਰ ਦਿਆਂ ਬੜਾ ਫੁੱਲਗਰ ਲੋਇਆ ਮੁਖੀ ਫੈਸਲਾ ਮੇਰਾ ਨਹੀਂ ਸੀ ਪਰ ਨਹੀਂ ਬੜਾ ਫੁੱਲਗਰ ਲੋਇਆ ਇਹ ਫੈਸਲਾ ਇਹ ਕੋਈ ਨਹੀਂ ਵਿਚ ਕਰਨ ਲੱਗਾ ਅਕਾਲ ਪੁਰਖ ਦੀ ਰਜ਼ਾ ਚ ਹੋਇਆ ਜਦੋਂ ਇਨਸਾਨ ਦੁਨੀਆ ਤੇ ਆਉਂਦਾ ਹੈ ਉਹ ਲੋ ਬਹੁਤ ਕੁਛ ਸੁਖ ਪ੍ਰਭੂ ਨਾਲ ਲੈ ਕੇ ਤੇ ਇੱਧਰ ਆਉਂਦੇ ਔਰ ਜੋ ਉਹਨੇ ਜਿਵੇਂ ਜਿਵੇਂ ਲਿਖਿਆ ਉਹਦੇ ਮੁਤਾਬਕ ਉਹਨੇ ਕਰਵਾ ਲਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਐਮਐਸਡੀ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਜੀ ਕਿਸੇ ਵੀ ਕੋਲੇ ਨਹੀਂ ਸੀ ਪਰਪੋਸ ਐਨਐਸਪੀ ਨੂੰ ਘਰ-ਘਰ ਪਹੁੰਚਾਉਣ ਵਾਲਾ ਉਹ ਅਕਾਲਪੁਰ ਖਵਾਈ ਦਰਵਾਜ਼ਾ ਉਸ ਪ੍ਰਭੂ ਨੇ ਚਾਇਆ ਫੋਰਮ ਦੇ ਕੋਲ ਇਹ ਫੈਸਲਾ ਕਰਵਾਇਆ ਕਿ ਇਹ ਕਰੋ ਅੱਜ ਫੋਰਮ ਨੇ ਲਗਾਤਾਰ ਜਿਵੇਂ ਜਿਵੇਂ ਮੈਂ ਕਾਨਫਰੰਸਾਂ 'ਚ ਜਾ ਰਹੇ ਹਾਂ ਹਰ ਥਾਂ ਤੋਂ ਆਵਾਜ਼ ਆ ਰਹੀ ਹੈ ਅੱਜ ਤਾਮਲ ਨਾਡੂ ਤੋਂ ਰਾਤ ਮੇਰੇ ਨਾਲ ਗੱਲ ਹੋਈ ਹੈ ਕਿ ਅਸੀਂ ਤਾਮਲ ਨਾਡੂ ਦੇ ਵਿੱਚ ਹੈ ਇੱਕ ਕਿਸਾਨ ਮਹਾਪੰਚਾਇਤ ਕਰ ਰਹੇ ਹਨ ਕਰਨੀ ਚੌੜਿਆ ਕਿ ਸਾਡੀ ਬੇਨਤੀ ਹੈ ਵੀ ਤੁਸੀਂ ਜਰੂਰ ਆਓ ਇਸੇ ਤਰ੍ਹਾਂ ਕਰਨਾਟਕਾ ਤੋਂ ਆਇਆ ਯੂਪੀ ਤੋਂ ਆਇਆ ਉਹਨਾਂ ਸਾਰੇ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਆ ਸਰਦਾਰ ਸਾਹਿਬ ਮੀਟਿੰਗ ਦੇ ਵਿੱਚ ਜਾਓਗੇ ਜੀ ਹੁਣ ਫਿਰ ਤੁਸੀਂ 4 ਤਰੀਕ ਦੀ ਮੀਟਿੰਗ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਮੈਂ ਨੰਬਰ ਛੱਡਿਆ ਜੀ ਲੜਾਈ ਸਾਡੀ ਐਜ਼ ਇਟ ਇਜ਼ ਜਾਰੀ ਹੈ ਜੀ ਜੀ ਇਹ ਅੰਦੋਲਨ ਨਹੀਂ ਰੁਕਿਆ ਚਾਰ ਤਰੀਕ ਵਾਲੀ ਮੀਟਿੰਗ ਜਾਉਂਗੇ ਹਾਂ ਚਾਰ ਤਰੀਕ ਵਾਲੀ ਮੀਟਿੰਗ ਹੈ ਜਿਹੜੀ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਇਆ ਹੈ ਮੈਸੇਜ ਵੀ ਮੀਟਿੰਗ ਹੋਏਗੀ ਤੇ ਅਸੀਂ ਮੀਟਿੰਗ ਤੋਂ ਪਿੱਛੇ ਨਹੀਂ ਹਟਾਂਗੇ ਤਾਂ ਕਿ ਸਰਕਾਰ ਕੱਲ ਨੂੰ ਇਹ ਨਾ ਕਹਿ ਸਕੇ ਕਿਉਂਕਿ ਸਰਕਾਰ ਦੀ ਨੀਅਤ ਤਾਂ ਏਡੀ ਵਧੀਆ ਸਾਫ਼ ਹੈ ਨਹੀਂ ਲੇਕਿਨ ਉਹ ਕੱਲ ਨੂੰ ਅਗਰ ਅਸੀਂ ਮੀਟਿੰਗ 'ਚ ਨਾ ਗਏ ਤਾਂ ਉਹਨੂੰ ਇੱਕ ਬਹਾਨਾ ਮਿਲੇਗਾ ਇਹ ਕਿਸਾਨ ਸਾਡੇ ਕੋਲੇ ਗੱਲ ਰੱਖਣੇ ਨਹੀਂ ਆਏ ਸੋ ਇਸ ਕਰਕੇ ਅਸੀਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗੇ ਪਿਛਲੀਆਂ ਮੀਟਿੰਗਾਂ 'ਚ ਸਾਡੀ ਗੱਲ ਹੁੰਦੀ ਰਹੀ ਹੈ ਸਰਕਾਰ ਨੂੰ ਸਾਡੀ ਕਿਸੇ ਵੀ ਦਲੀਲ ਦਾ ਜਵਾਬ ਨਹੀਂ ਆਇਆ ਸਰਕਾਰ ਤੋਂ ਸੋ ਇਸ ਕਰਕੇ ਅਸੀਂ ਦਲੀਲ ਦੇ ਪੱਖੋਂ ਸਰਕਾਰ ਨੂੰ ਕਿਸੇ ਤਰ੍ਹਾਂ ਭਾਰੀ ਨਹੀਂ ਪੈਂਦੇ ਆਗੇ ਔਰ ਅਸੀਂ ਇਸ ਕਰਕੇ ਮੀਡੀਆ ਨੂੰ ਕਹਿੰਦੇ ਕਿ ਕਬੱਡੀ ਤਾਕਤ ਨਾਲ ਕੁਝ ਕਹੇ ਵੀ 10 ਗੁਣਾ ਵੱਧ ਤਾਕਤ ਨਾਲ ਤੁਸੀਂ ਦੁਬਾਰਾ ਅੰਦੋਲਨ ਸ਼ੁਰੂ ਕਰਨ ਜਾ ਰਹੇ ਹੋ ਕਿੱਥੋਂ ਸ਼ੁਰੂ ਕੀਤਾ ਜਾਵੇਗਾ ਜੀ ਸਵਾਲ ਇਹ ਨਹੀਂ ਹੈ ਮੈਂ ਕਹਾਂ ਕਿ ਅੰਦੋਲਨ ਜਾਰੀ ਹੈ ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ ਅੰਦੋਲਨ ਜਾਰੀ ਹੈ ਵਕਤ ਦੇ ਮੁਤਾਬਕ ਸਮੇਂ ਦੇ ਮੁਤਾਬਕ ਅਸਟਾਨੀ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੇ ਕੀ ਰੂਪ ਰੱਖਾ ਬਾਨੀ ਹੈ ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਆ ਕਿ ਪਹਿਲਾਂ ਨਾਲੋਂ 10 ਗੁਣਾ ਤਾਕਤ ਨਾਲ ਅਸੀਂ ਦੇ ਚਿੱਤਾਂ ਨੂੰ ਜਥੇਬੰਦੀਕ ਤੌਰ ਤੇ ਕੋਈ ਇਕਾ ਕਰੂਗੇ ਬਾਕੀ ਜਥੇਬੰਦੀਆਂ ਨਾਲ ਤਾਲਮਿਲ ਕਰਕੇ ਸਭ ਨੂੰ ਇੱਕ ਪਲੇਟਫਾਰਮ ਮੈਂ ਇੱਕ ਬੇਨਤੀ ਕਰਾਂ ਕਿ ਸਾਡੀ ਕਿਸੇ ਵੀ ਜਥੇਬੰਦੀ ਦੇ ਨਾਲ ਲਿਜੀ ਕੋਈ ਲੜਾਈ ਨਹੀਂ ਲੜਾਈ ਹੁੰਦੀ ਆ ਵਿਚਾਰਾਂ ਦੇ ਫਰਕ ਹੁੰਦੇ ਆ ਕਿਹੜੀ ਮੰਗ ਨਾਲ ਕਿਹੜੀ ਜਥੇਬੰਦੀ ਸਹਿਮਤ ਹੁੰਦੀ ਆ ਫਰਕ ਇੱਥੇ ਖੜਦਾ ਆ ਜੀਦੂ ਕਿਸੇ ਵੀ ਸਾਰੀਆਂ ਜਥੇਬੰਦੀਆਂ ਦਾ ਕੋਈ ਸਾਂਝਾ ਮੁੱਦਾ ਹੈਗਾ ਤੁਸੀਂ ਦੇਖ ਲਿਓ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਣਗੇ ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਤੁਸੀਂ ਆਪ ਦੇਖਿਆ ਇਹ ਕਹਿੰਦੀਆਂ ਸੁਣੀਆਂ ਹੈ ਕਿ ਐਮਐਸਪੀ ਦਾ ਮੁੱਦਾ ਹੀ ਨਹੀਂ ਐਮਐਸਪੀ ਦੀ ਲੋੜ ਹੀ ਨਹੀਂ ਤਾਂ ਫਿਰ ਉਹ ਜਥੇਬੰਦੀਆਂ ਨੇ ਸਾਡੀ ਮੰਗ ਨਾਲ ਸਹਿਮਤ ਨਹੀਂ ਨਾ ਹੋਣਾ ਸੀ ਸੋ ਇਸ ਕਰਕੇ ਆ ਰੌਲਾ ਹੋਰ ਕੁਛ ਨਹੀਂ ਹੈ ਲੜਾਈ ਕਿਸੇ ਤਰ੍ਹਾਂ ਦੀ ਨਹੀਂ ਕਿਸੇ ਜਥੇਬੰਦੀ ਕਿਸੇ ਵਿਚਾਰ ਨਾਲ ਕਿਸੇ ਮੰਗ ਨਾਲ ਸਹਿਮਤ ਹੈ ਕੋਈ ਨਹੀਂ ਸਹਿਮਤ ਜਿਹੜਾ ਇੱਕੋ ਮੁੱਦਾ ਤੇ ਸਾਰਿਆਂ ਦੇ ਸਾਰੇ ਜਾ ਕੇ ਇੱਕੋ ਮੁੱਦਾ ਬਣੇਗਾ ਉੱਥੇ ਸਾਂਝ ਦੇ ਸੇਗਾ ਚਲੋ ਸਰ ਇੱਕ ਜੁਟਤਾ ਹੋ ਜੂ ਆ ਉਹੀ ਗੱਲ ਕਹਿ ਕੇ ਹੱਕ ਕਰੀ ਪਰ ਤੁਹਾਡੇ ਸਵਾਲ ਦਾ ਆਲਰੇਡੀ ਜਵਾਬ ਦੇਤਾ ਕਿ ਜੇ ਇੱਕ ਮੁੱਦੇ ਦੇ ਉੱਤੇ ਸਾਰਿਆਂ ਦੀ ਸਾਂਝੀ ਸਬਦ ਬਣੂਗੀ ਇਕਤਾ ਹੋਏ ਪਤਾ ਕਿ ਤਗੜੇ ਉਹ ਫਿਰ ਦੁਬਾਰਾ ਤੋਂ ਅੰਦੋਲਨ ਕਰੋਗੇ ਉਹ ਤਾਂ ਅੰਦੋਲਨ ਬਿੱਟ ਸਾਂਗੇ ਅੰਦੋਲਨ ਕਰਾਂਗੇ ਵਾਲੀ ਗੱਲ ਨਹੀਂ ਕਰਨ ਦੀ ਲੋੜਾ ਤੁਸੀਂ ਤੁਸੀਂ ਦੇਖ ਨਹੀਂ ਰਹੇ ਕਿਸ ਸਰਕਾਰ ਨੇ ਕਿੱਡਾ ਵੱਡਾ ਹਮਲਾ ਕੀਤਾ ਹੈ ਔਰ ਅਸੀਂ ਰੋਜ਼ ਇੱਕ ਜ਼ਿਲ੍ਹੇ ਦੇ ਵਿੱਚ ਕਾਨਫਰੰਸ ਕਰ ਰਹੇ ਹਾਂ ਕਿ ਇਹ ਅੰਦੋਲਨ ਨਹੀਂ ਹੈ ਅੰਦੋਲਨ جاری ਹੈ ਅੰਦੋਲਨ ਚੱਲਦਾ ਰਹੇਗਾ ਔਰ ਜਦ ਤੱਕ ਜਾਰੀ ਰਹੇ ਠੀਕ ਹੈ ਕੱਲੋ ਦਾ ਬਿਆਨ ਹੁੰਦਾ ਸੀ ਜੀ ਉਹ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਚਾਹੁੰਦੇ ਸੀ ਵੀ ਉਠਾਇਆ ਜਾਵੇ ਨਾ ਤਾਂ ਉਹ ਅੱਗੇ ਜਾ ਸਕਦੇ ਨਾ ਪਿੱਛੇ ਆ ਸਕਦੇ ਸੀਗੇ ਆਮ ਆਦਮੀ ਪਾਰਟੀ ਦੇ ਐਮਐਲਏ ਸੀ ਗਿਆਸ ਗੁਰੂ ਦਾ ਬਿਆਨ ਆਇਆ ਕਿ ਤੁਸੀਂ ਕਿਉਂ ਕਿਉਂ ਭੰਕੀ ਜਾਂਦੇ ਆ ਵੀ ਇਹ ਤਾਂ ਇੰਡਸਟਰੀ ਲਿਸਟਾਂ ਦੀ ਮੰਗ ਸੀ ਸੋ ਇਹਨਾਂ ਨੇ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਔਰ ਇਹ ਸੀਟ ਜਿੱਤਣ ਵਾਸਤੇ ਲੁਧਿਆਣੇ ਦੀ ਔਰ ਇੱਕ ਵਿਕਿਆ ਹੋਇਆ ਸਬਜੋਤਾ ਸੌਦਾ ਕੀਤਾ ਹੈ ਪਰ ਉਸ ਸੌਦੇ ਦੇ ਵਿੱਚ ਆਪਦੇ ਸੁਪਰੀਮੋ ਨੂੰ ਲਿਜਾਣਾ ਚਾਹੁੰਦੇ ਨੇ ਰਾਜ ਸਭਾ ਚ ਸਿਰ ਇਕੋ ਹੀ ਗੱਲ ਹੈ ਔਰ ਜਿਸ ਤਰੀਕੇ ਦੇ ਨਾਲ ਦਿੱਲੀ ਹਾਰਨ ਤੋਂ ਬਾਅਦ ਇੱਕ ਘਬਰਾਏ ਹੋਏ ਸੀ ਕਿ ਸਾਡੀ ਲੀਡਰਸ਼ਿਪ ਹੁਣ ਜੇਗ ਜਾ ਸਕਦੀ ਹੈ ਤੱਕ ਕੇਂਦਰ ਦੇ ਮੂਰੇ ਗੋਡੇ ਟੇਕ ਕੇ ਸਾਡੇ ਅੰਦੋਲਨ ਤੇ ਹਮਲਾ ਕੀਤਾ ਤੇ ਮੈਂ ਵੀ ਕਹਿ ਦਿਆਂ ਕਿ ਭਗਵੰਤ ਮਾਨ ਨੇ ਕਦੇ ਸਾਡੇ ਅੰਦੋਲਨ ਤੇ ਹਮਲਾ ਨਹੀਂ ਕੀਤਾ ਕਿਨੇ ਪੂਰੇ ਦੇ ਪੂਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ 10 guna ਕੱਟ ਲਿਆ ਸਾਬ ਜੀ ਪੁਆਤਵਾ ਤੇ ਵੀ ਕਹ ਰਹੇ ਨੇ ਵੀ ਮੀਟਿੰਗ 'ਚ ਮੈਂ ਤੁਹਾਡੇ ਨਾਲ ਚੱਲੂਗਾ ਉਹ ਤਾਂ ਇਹ ਵੀ ਕਹ ਰਹੇ ਨੇ ਦੇਖੋ ਸੁਆਹਲੇ ਹੈ 10 guna ਕੱਟ ਕਰਨ ਦੀ ਗੱਲ ਕਿਤੇ ਵੀ ਆ ਸਕਦੀ ਹੈ ਕਿਸੇ ਵੀ ਮੌਕੇ ਤੇ ਹੋ ਸਕਦਾ ਹੈ